Happy birthday to you.
ਲਓ, ਬੇਬੇ ਦੀ ਫੇਵਰਟ।
ਮੈਂ ਬਸ ਰਜਾਈਆਂ ਗੰਦੀਆਂ ਕੀਤੀਆਂ ਇਹਨਾਂ ਦੀਆਂ।
ਤੇਰੀ ਗਲਤੀ ਕਰ ਤੇਰੀਆਂ ਭੂਆ।
ਸਪੈਸ਼ਲ ਡਿਮਾਂਡ ਸੀ ਵੀ ਵਲੌਗ ਬਣਾ ਲਈਏ ਇੱਕ ਜਾ ਕੇ।
ਬੇਬੇ, ਉਦੋਂ ਦਾ ਆ ਕੇ ਕੀ ਕੀਤਾ ਤੁਸੀਂ ਇੱਥੇ?
ਅੱਜ ਬੇਬੇ ਕਿੱਥੇ ਚੱਲੀ ਆ?
ਆਪਦੀ ਧੀ ਕੋਲੇ। ਉਹਨਾਂ ਦਾ ਅੱਜ ਕੋਈ ਪ੍ਰੋਗਰਾਮ ਆ ਸਵੇਰੇ ਕੱਲ੍ਹ ਨੂੰ।
ਕਿਹਦਾ ਪ੍ਰੋਗਰਾਮ ਆ?
ਉਹਨਾਂ ਦਾ ਮੁੰਡਾ ਬਾਹਰੋਂ ਆਇਆ, ਉਹਨਾਂ ਨੇ ਮੁੰਡੇ ਦਾ ਨਸ਼ੋਆ ਕਰਨਾ।
ਅੱਛਾ।
ਤਾਂ ਚੱਲੇ ਆ।
ਹਾਂਜੀ।
ਹਾਂ, ਬਸ ਵਧੀਆ, ਰੈਡੀ ਆ।
ਹਾਂ, ਰੈਡੀ ਆ,
ਨਵਾਂ ਸੂਟ ਪਾ ਲਿਆ।
ਹਾਂ, ਉਹ ਜਿਹੜਾ ਦਿੱਤਾ ਸੀ ਆਪਾਂ। ਹਾਂ।
ਵਧੀਆ ਲੱਗਦਾ।
ਕਿਉਂਕਿ ਪਤਾ ਸੀਗਾ ਤੇਰੇ ਅੰਕਲ ਲੈਣ ਨੂੰ ਫਿਰਦੇ ਸੀ ਕਦੋਂ ਦਾ ਟਰੈਕ ਸੂਟ।
ਨਹੀਂ, ਬਹੁਤ ਵਧੀਆ ਜੀ।
ਅੱਜ ਪਹਿਲੀ ਵਾਰੀ ਰਾਤ ਰਹਿਣ ਲੱਗੇ ਦੀਦੀ ਕੋਲੇ।
ਅੱਛਾ।
ਉੱਥੇ ਬਹੁਤ ਰੌਣਕ ਮੇਲਾ, ਦੀਦੀ ਦੀ ਬੇਟੀ ਵੀ ਆਈ ਹੋਈ ਆ ਕੈਨੇਡਾ ਤੋਂ।
ਹਾਂ,
ਬਹੁਤ ਸਾਰੇ
ਜਾ ਕੇ ਤੁਹਾਨੂੰ ਸਾਰਿਆਂ ਨਾਲ ਮਿਲਾਉਨੇ ਆ।
ਮਿਲਾਉਨੇ ਆ। ਨਵੇਂ ਨਵੇਂ ਚਿਹਰੇ ਮਿਲਾਵਾਂਗੇ।
ਬੇਬੇ ਦੇ ਸਾਰੇ ਰਿਸ਼ਤੇਦਾਰ ਉੱਥੇ ਇਕੱਠੇ ਹੋਣੇ ਆ। ਹਾਂ, ਚੱਲੀਏ?
ਸਾਰਿਆਂ ਨੂੰ ਮਿਲਾਂਗੇ, ਨਾਲੇ ਪ੍ਰੋਗਰਾਮ ਵੇਖਾਂਗੇ, ਨਾਲੇ ਰਿਸ਼ਤੇਦਾਰਾਂ ਨੂੰ ਮਿਲਾਂਗੇ।
ਗੱਡੀ ਬੇਬੇ ਤੂੰ ਚਲਾਉਣੀ?
ਗੱਡੀ ਨਹੀਂ, ਮੇਰਾ ਪੁੱਤ ਚਲਾਊਗਾ।
ਚਲਾਊਗੀ ਬੇਬੇ।
ਅੱਛਾ, ਚਲੋ ਫਿਰ।
ਮੈਂ ਇਹ ਨਿੱਕੀਆਂ ਗੱਡੀਆਂ ਨਹੀਂ ਨਾ ਚਲਾਉਂਦੀ।
ਅੱਛਾ।
ਮੈਂ ਫੋਰਚੂਨਰ ਚਲਾਉਂਦੀ ਆ, ਮੇਰਾ ਪੁੱਤ ਲੈ ਗਿਆ।
ਚਲੋ ਫਿਰ ਚੱਲੀਏ, ਆ ਜਾਓ।
ਵੀ ਕਿੰਨੇ ਟਾਈਮ ਬਾਅਦ ਰਾਤ ਰਹਿਣਾ ਆਪਾਂ ਚੋਲੇ?
ਬਹੁਤ ਚਿਰ ਬਾਅਦ ਰਹਿਣਾ ਤੇ ਅੱਜ ਹੁਣ ਪੂਰੀ ਰਾਤ ਲਾਵਾਂਗੇ ਤੇ ਸਵੇਰ ਨਜ਼ਾਰੇ ਆਥਣੇ ਆਵਾਂਗੇ।
ਤੁਸੀਂ ਵਿਆਹ ਤੇ ਗਏ ਸੀ ਕਦੀ ਉਹਨਾਂ ਦੇ? ਲਾਸਟ ਕਿਹੜੇ ਵਿਆਹ ਤੇ ਗਏ ਸੀ ਉਹਨਾਂ ਦੇ?
ਲਾਸਟ ਅਸੀਂ ਵਿਆਹ ਤੇ ਗਏ ਸੀ, ਆਏ ਸੀ, ਉਦੋਂ ਰੱਖੀਆਂ ਹੁੰਦੀਆਂ ਸੀ ਮੱਝਾਂ। ਵਿਆਹ ਤਾਂ ਜਾਂਦੇ ਰਹੇ ਆ ਤੇ ਅਸੀਂ ਰਾਤ ਨਹੀਂ ਅਸੀਂ ਕਦੇ ਵੀ ਰਹੇ ਸੀ।
ਬੇਅੰਤ ਗਿਆ ਸੀ ਵਿਆਹ ਜੀਤ ਤੇ ਇੰਨਾ ਮੀਂਹ ਪਾਵੇ।
ਅੱਛਾ।
ਕੋਈ ਹਾਲ ਹੀ ਨਾ, ਮੀਂਹ 'ਚ ਭਿੱਜ ਭੁੱਜ ਕੇ ਤੇ ਆਥਣ ਨੂੰ ਹੀ ਮੁੜ ਆਇਆ।
ਪਤਾ ਕੀ ਆ, ਉਦੋਂ ਪਸ਼ੂ ਰੱਖੇ ਸੀ ਨਾ, ਤੇ ਰਾਤ ਕਦੇ ਰਹੇ ਨਹੀਂ ਸੀ ਅਸੀਂ।
ਕਿਤੇ ਵੀ ਨਹੀਂ ਵਿਆਹ ਜਾਂਦੇ ਸੀ, ਰਾਤ ਦਾ ਫਿਕਰ ਹੁੰਦਾ।
ਸੁਬਾਹ ਅਸੀਂ ਧਾਰਾਂ ਚੋ ਕੇ ਜਾਣੀਆਂ ਤੇ ਰਾਤ ਨੂੰ ਫੇਰ ਚੋਣ ਦੇ ਟਾਈਮ ਹੀ ਆ ਜਾਣਾ।
ਅੱਛਾ।
ਆਏਂ ਸੀਗਾ, ਬਹੁਤ ਟਾਈਮ ਬਾਅਦ ਰਾਤ ਰਹਿਣ ਲੱਗੇ ਆ ਅੱਜ। ਉਹ ਵੀ ਘਰੇ ਆਪਾਂ ਛੱਡ ਕੇ ਆਏ ਆ, ਹਰਮਨ ਦੇ ਚਾਚਾ ਜੀ ਨੂੰ ਕਿਹਾ ਵੀ ਤੁਸੀਂ ਪੈ ਜਿਆ ਜੇ, ਤੇ ਉਹਨਾਂ ਨੂੰ ਜ਼ਿੰਮੇਵਾਰੀ ਸੌਂਪ ਕੇ ਆਏ ਆ। ਮੱਝਾਂ ਦਾ ਐ ਹੋ ਜਾਂਦਾ, ਉਹ ਮਿਲਦੀਆਂ ਨਹੀਂ ਸੀ ਤਾਂ ਕਰਕੇ।
ਉਹ ਸਾਹਮਣੇ ਪਿੰਡ ਕਿਹੜਾ ਆ ਗਿਆ?
ਇਹ ਚੋਹਲਾ ਆ ਗਿਆ, ਚੋਹਲਾ, ਓਹਲਾ।
ਇੱਕ ਦੋ ਵਾਰੀ ਆਏ ਆਪਾਂ ਇਹਨਾਂ ਦੇ ਪਿੰਡ ਵੀ ਨਗਰ ਕੀਰਤਨ, ਇਹ ਸੱਦਦੇ ਹੁੰਦੇ।
ਭੂਆ ਕਾ ਖੇਤ ਵੀ ਉਧਰ ਪਾਸੇ ਨਾਲ ਹੀ ਆ ਨਾ?
ਨਾਲ ਹੀ ਆ। ਆਵੇ, ਆਹ ਇਹ ਭੂਆ ਕਾ ਖੇਤ। ਆਹ ਕੋਠੜੀ ਆਵੇ।
ਉਹ ਜਿਹੜੀ?
ਹਾਂ, ਆਹ ਕੋਠੜੀ ਆ, ਖੇਤ ਉਹਨਾਂ ਦੇ ਹੀ ਆ।
ਹਾਂਜੀ, ਆ ਗਏ ਆ, ਗੇਟ ਬਣਿਆ ਪਿਆ ਆਪਣੇ ਵਾਸਤੇ।
ਅੱਛਾ, ਉਹਨਾਂ ਦਾ ਪੂਰਾ ਉਹ ਬਣਾਇਆ ਪਿਆ ਵਾ।
ਹੋਰ।
ਸ਼ਗਨਾਂ ਦਾ ਵਿਹੜਾ।
ਸ਼ਗਨਾਂ ਦਾ ਵਿਹੜਾ।
ਤੇ ਸ਼ਗਨਾਂ ਦਾ ਹੀ ਆ, ਜਦੋਂ ਮੁੰਡੇ ਦਾ ਨਸ਼ੋਆ ਕਰਨਾ।
ਸ਼ਗਨਾਂ ਦਾ ਹੀ ਆ।
ਵਿਆਹ ਵਾਲਾ ਹਿਸਾਬ ਹੀ ਹੋ ਜਾਂਦਾ ਸਾਰਾ। ਉਹ ਆਂਹਦੇ ਹੋਣੇ, ਇਹ ਤਾਂ ਪ੍ਰਾਹੁਣੇ ਪਹਿਲਾਂ ਹੀ ਆ ਗਏ।
ਤੇ ਆਉਣਾ ਹੀ ਆ ਭਾਈ। ਤੁਸੀਂ ਸੁਣਾਓ।
ਵਾਹ, ਵਧੀਆ, ਵਧੀਆ।
ਬਹੁਤ ਰੌਣਕ ਮੇਲਾ।
ਹਾਂ, ਹਾਂ, ਵਧੀਆ।
ਹਾਂ, ਵਧਾਈਆਂ ਪੁੱਤ ਤੁਹਾਨੂੰ।
ਇਹਨਾਂ ਦੇ ਪੋਤੇ ਦਾ ਵਾ ਨਸ਼ੋਆ।
ਅੱਛਾ।
ਇਹਨਾਂ ਦੇ ਪੋਤੇ ਦਾ।
ਨਾ ਉਹ ਭੁੱਲੇ ਨਾ ਉਹ ਚੁੱਕੇ, ਨਾ ਮੈਂ ਨਾਹੀ ਦੋਸਾ, ਜਿਤੋ ਲਾਏ ਤਿਤੋ ਲੱਗੀ,
ਆ ਨਵਾਂ ਮਹਿਮਾਨ।
ਹਾਂ।
ਕੈਨੇਡੀਅਨ। ਇਹ ਭੂਆ ਇਹਨਾਂ ਦੀ।
ਭੂਆ, ਸਤਿ ਸ੍ਰੀ ਅਕਾਲ। ਠੀਕ ਠਾਕ ਜੀ? ਸਤਿ ਸ੍ਰੀ ਅਕਾਲ। ਗੁੱਗਨੂ। ਕਿਊਟ ਕਿਊਟ। ਆ ਮੁੰਡਾ ਵਾ।
ਆ ਮੁੰਡਾ ਜਿਹਦਾ ਵਿਆਹ ਹੈ।
ਆਹੋ।
ਇਹਨੂੰ ਵਿਆਹ ਹੀ ਆਂਹਦੇ ਹੁੰਦੇ ਆ ਨਾ।
ਹਾਂ।
ਲਓ ਵੀ, ਹਮ ਵੀ ਪਹੁੰਚ ਚੁੱਕੇ हैं। ਕੈਸੇ ਹੋ ਬੇਬੇ? ਉਦੋਂ ਦਾ ਆ ਕੇ ਕੀ ਕੀਤਾ ਤੁਸੀਂ ਇੱਥੇ?
ਮੈਂ ਬਸ ਰਜਾਈਆਂ ਗੰਦੀਆਂ ਕੀਤੀਆਂ ਇਹਨਾਂ ਦੀਆਂ ਬਹਿ ਕੇ।
ਖੂਬ ਗੱਲਾਂ ਬਾਤਾਂ ਕੀਤੀਆਂ ਜੀ।
ਅਜੇ ਤਾਂ ਕਰਨੀਆਂ ਆ, ਅਜੇ ਤਾਂ।
ਵਿਹਲੇ ਹੋ ਕੇ ਹੁਣ ਆਏ ਆ।
ਹੁਣ ਵਿਹਲੇ
ਪ੍ਰਸ਼ਾਦਾ ਛਕ ਕੇ।
ਛਕ ਲਿਆ ਪ੍ਰਸ਼ਾਦਾ?
ਹਾਂ, ਹੁਣੇ ਛਕਿਆ।
ਤੂੰ ਛਕ ਲਿਆ ਟਿੱਡਿਆ? ਗੁਗਲੂ ਜਿਹਾ। ਦੁੱਧ ਚੱਲ ਰਿਹਾ ਹੁਣ। ਕਿਵੇਂ ਇੱਕੋ ਰਜਾਈ 'ਚ ਸਾਰੇ ਜਾਣੇ। Good morning.
Good morning ਜੀ, ਗੁੱਡ ਮਾਰਨਿੰਗ।
ਕਿਵੇਂ ਰਹੀ ਰਾਤ? ਵਧੀਆ ਨੀਂਦ ਆ ਗਈ?
ਵਧੀਆ, ਵਧੀਆ, ਨੀਂਦ ਤਾਂ ਆਈ ਨਹੀਂ ਸਵਾਰ ਕੇ।
ਬੇਬੇ, ਸੂਟ ਬੜਾ ਸੋਹਣਾ ਪਾਇਆ ਹੈ। ਓਏ ਟਿੱਡੂ, ਟਿੱਡੀ।
ਇਹ ਜਮਾਂ ਹੀ ਨਹੀਂ ਤੰਗ ਕਰਦਾ।
ਇਹ ਨਹੀਂ ਆਉਂਦਾ ਵਿਚਾਰਾ।
ਤੇ ਜਿਹੜਾ ਦੂਸਰਾ ਉਹ ਤੇ
ਪੁੱਛ ਹੀ
ਉਹ ਸਾਰਿਆਂ ਨੂੰ ਕੁੱਟ ਸਿੱਟਦਾ।
ਉਹ ਤੂਫਾਨ ਹੀ ਆ। ਤੁਸੀਂ ਹੋ ਗਏ ਤਿਆਰ?
ਹਾਂ, ਆਪਾਂ ਰੈਡੀ।
ਆਪਾਂ ਵੀ ਤਿਆਰ ਬਰ ਤਿਆਰ। ਕੀ ਪੀਣਾ ਤੂੰ? ਕੀ ਲੈਣਾ? ਚੀਜੀ? ਆ ਲੈ, ਖੋਲ ਲੈ ਇਹਨੂੰ। ਹੋਰ ਵੀਰ ਜੀ, ਠੀਕ ਠਾਕ ਜੇ?
ਹਾਂਜੀ ਵੀਰ ਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਕਿੱਥੇ ਜਾਣਾ ਤੂੰ? ਮਾਮੇ ਕੋਲੇ ਜਾਣਾ? ਚੱਲ ਆ ਜਾ। ਇਹ ਕੱਦੂ ਜਿਹਾ ਬੜਾ ਸ਼ਰਾਰਤ। ਕੀ ਲੈਣਾ? ਚੀਜੀ ਕਿਹੜੀ, ਚੀਜੀ ਕਿਹੜੀ ਲੈਣੀ ਆ?
ਉਹਦੇ ਵਾਸਤੇ ਕੇਕ ਲੈ ਕੇ ਆਉਣਾ।
ਕੇਕ ਲੈ ਕੇ ਆਉਣਾ?
ਕੇਕ।
ਰੁਕ ਜਾ, ਲੈ ਇੱਥੇ ਰਹਿ। ਓਏ, ਕਿਹੜਾ ਕੇਕ ਲੈਣਾ ਤੂੰ? ਹੈਂ?
ਉਹਦੇ ਵਾਸਤੇ ਇੱਕ ਰੋਜ਼ ਵਾਸਤੇ।
ਇੱਧਰ ਹੋਇਆ ਛੋਰਾ।
ਰੋਜ਼ ਵਾਸਤੇ।
ਤੂੰ ਕਿਹੜਾ ਕੇਕ ਲੈਣਾ ਆ?
ਮੇਰਾ ਬਰਥਡੇ ਲੰਘ ਗਿਆ।
ਲੰਘ ਗਿਆ। ਦੁਬਾਰਾ ਸੈਲੀਬ੍ਰੇਟ ਕਰ ਲਈਏ। ਕੇਕ ਲੈ ਲਿਆ ਓਏ? ਕੇਕ ਲੈ ਲਿਆ?
ਕਿੱਥੇ?
ਕੇਕ।
ਨਹੀਂ।
ਤੇਰਾ ਬਰਥਡੇ ਅੱਜ?
ਅੱਜ ਮੇਰਾ ਨਹੀਂ।
ਕਿਹਦਾ ਬਰਥਡੇ ਆ?
ਉਹਦਾ, ਗੁਰਜੋਤ ਦਾ।
ਗੁਰਜੋਤ ਦਾ ਆ?
ਹਾਂ।
ਕੇਕ ਕੱਟਣਾ ਅੱਜ?
ਹਾਂ, ਅੱਜ।
ਤੂੰ ਖਾਣਾ ਕੇਕ ਕਿ ਨਹੀਂ?
ਹਾਂ, ਖਾਣਾ।
ਖਾਣਾ ਹੈ?
ਹਾਂ, ਯਾਦ ਕਰ।
ਹੋਰ ਕਿੰਦਾ ਜੀ, ਠੀਕ ਠਾਕ ਹੋ?
ਵਧੀਆ, ਵਧੀਆ।
ਕੈਨੇਡਾ ਵਾਲਿਓ, ਚੰਗੇ ਕੰਮ ਕਾਰ ਚੱਲਦੇ ਜੇ?
ਵਲੌਗ ਬਣ ਗਿਆ।
ਕਿਵੇਂ ਮਿਸ ਕਰ ਰਹੇ ਹੋ ਇੰਡੀਆ?
ਬਹੁਤ ਜ਼ਿਆਦਾ।
ਲਓ ਜੀ, ਵੇਖ ਲਓ, ਘਰੇ ਪ੍ਰੋਗਰਾਮ ਆ ਤੇ ਸਾਡਾ ਮੁੰਡਾ ਬਾਹਰ ਬੈਠਾ। ਮਜਬੂਰੀਆਂ ਹੁੰਦੀਆਂ, ਕਈ ਵਾਰੀ ਆਇਆ ਨਹੀਂ ਜਾਂਦਾ, ਹਨਾ? ਵਾਹ ਜੀ ਵਾਹ, ਕਰਾਂ ਦੀ ਖਿੱਚ ਕੇ ਰੱਖੋ ਕੰਮ। ਮੈਚਿੰਗ ਨਹੀਂ ਕੀਤੀ ਅੱਜ ਕਿ ਕੀਤੀ ਆ?
ਕੀਤੀ ਆ।
ਨਰੋਲ ਪਨੀਰ ਵਾਲੇ ਹੀ ਚੱਲ ਰਹੇ ਇੱਧਰ। ਅੱਜ ਤੇ ਡਾਈਟਿੰਗਾਂ ਡੂਈਟਿੰਗਾਂ ਕਿੱਧਰ ਹੀ ਚਲੀਆਂ ਗਈਆਂ। ਬੇਬੇ ਨੂੰ ਫੜਾ ਜਾਂਦੇ।
ਪਹਿਲਾਂ ਫੁੱਲ ਪਲੇਟ ਕਰਕੇ ਬੇਬੇ ਨੂੰ ਤੇ ਭੂਆ ਨੂੰ।
ਆ ਜਾਓ ਵੀ, ਫੇਰ ਨਾ ਕਿਹਾ ਜੀ ਸੁਣਾ ਨੇ। ਹਾਂਜੀ, ਠੀਕ ਠਾਕ ਜੇ? ਗੁੱਡ। ਸਤਿ ਸ਼੍ਰੀ ਅਕਾਲ ਜੀ। ਪੀਓ, ਪੀਓ।
ਆਸਣ ਸਾਥੀ ਕਹਿ ਨ ਅੰਤ, ਅੰਤ ਨ ਕਰਨੇ ਦੇ ਨ ਅੰਤ, ਅੰਤ ਨ ਵੇਖਣ ਸੁਣਨ ਨ ਅੰਤ। ਤਿੱਥੈ ਕੰਨ ਬੜੇ ਬੜ ਭਾਂਡਾ, ਜੇ ਕੋ ਕਥੇ ਕਾ ਅੰਤ ਨ ਅੰਤ। ਤਿੱਥੈ ਲੋਅ ਲੋਅ ਆਕਾਰ, ਜਿਨ ਹੁਕਮ ਤਿਨ ਤਲਵਾਰ। ਲੇਖੇ ਵਿਸੇ ਕਰ ਵਿਚਾਰ, ਨਾਨਕ ਕਥਨਾ ਕਰ ਦਾਤਾਰ। ਜਤ ਬਾਹਰ ਤੂੰ ਸੁਨਿਆਰ, ਅਨੁਮਤ ਵੇਦ ਪੁਰਾਰ। ਭਉ ਖਲਾ ਗੰਧਕ ਧਾਉ, ਭਾਂਡਾ ਪਾਉ ਅਲਖ ਧਾਰ।
ਬੇਬੇ, ਹੁਣ ਕਿੱਥੇ ਚੱਲੇ ਆਪਾਂ?
ਹੁਣ ਆਪਾਂ ਚੱਲੇ ਆ ਮਾਮੀ ਕੇ ਪਿੰਡ।
ਲਓ ਜੀ। ਲਓ ਜੀ, ਹੁਣ ਚੱਲੇ ਅਸੀਂ ਅਗਲੇ
ਬੇਬੇ ਦੀ ਭਰਜਾਈ ਦੇ। ਇਹਦੇ ਡੈਡੀ ਹੋਣਾਂ ਦੇ ਮਾਮੇ ਕੇ ਸੱਦੇ ਵਾਲੇ, ਕਿਉਂਕਿ ਉਹ ਰਹਿੰਦੇ ਤਾਂ ਬਾਹਰ ਆ।
ਇੱਕੇ ਦਿਨ 'ਚ ਦੋ ਪ੍ਰੋਗਰਾਮ?
ਹਾਂ, ਇਹ ਦੋ ਪ੍ਰੋਗਰਾਮ, ਇਹ ਤਾਂ ਐਂ ਹੀ ਹੁੰਦੀ।
ਤੇਰਾ ਕਦੇ ਆਉਂਦਾ ਹੀ ਨਹੀਂ, ਕਦੇ ਆਇਆ ਤੇ ਦੋਵੇਂ ਇਕੱਠੇ ਆਏ। ਚੱਲੀਏ ਬੇਬੇ, ਇਧਰੋਂ ਪਕੌੜੇ ਪਕੂੜੇ ਖਾ ਲਏ ਆ। ਉਧਰੋਂ।
ਕਈ ਵਾਰੀ ਦੋਵਾਂ ਘਰਾਂ ਦਾ ਪ੍ਰਾਹੁਣਾ ਭੁੱਖਾ ਰਹਿੰਦਾ ਹੁੰਦਾ, ਹੋਰ ਜਾਂਦਿਆਂ ਨੂੰ ਉੱਥੇ ਵੀ ਚੱਕਿਆ ਜਾਵੇ।
ਚਲੋ ਚੱਲੀਏ।
ਬੇਬੇ, ਕੀ ਕੀ ਖਾਧਾ?
ਪਕੌੜੇ ਹੀ ਖਾਣੇ ਸੀ, ਹੋਰ ਕੀ ਖਾਣਾ?
ਕਿਹੜੇ ਪਕੌੜੇ ਖਾਧੇ?
ਇੱਕ ਉਂਗਲਾਂ ਜਿਹੀਆਂ ਸੀ।
ਫਿੰਗਰ?
ਇੱਕ ਬ੍ਰੈਡ ਪਕੌੜੇ। ਅੱਛਾ। ਬਸ। ਦੁੱਧ ਦੀ ਆਈ ਜਿਹੜੀ ਉਹ ਖਾਈ।
ਤੇ ਤੁਸੀਂ ਕੀ ਖਾਧਾ?
ਆਪਾਂ ਝੂਠ ਨਹੀਂ ਮਾਰਨਾ, ਦੋ ਪਨੀਰ ਵਾਲੇ ਪਕੌੜੇ, ਫਿੰਗਰਾਂ, ਗੋਭੀ ਵਾਲੇ ਵਾਹਵਾ ਖਾਧੇ ਆ ਤੇ ਬਸ ਇੱਕ ਇੱਕ ਗੁਲਾਬ ਜਾਮਣ ਖਾਧੀ, ਜ਼ਿਆਦਾ ਲਾਲਚ ਨਹੀਂ ਕੀਤਾ।
ਮੈਂ ਵੇਖਿਆ ਤੁਸੀਂ ਤਿੰਨਾਂ ਜਣੇ ਨੇ ਇੱਕ ਇੱਕ ਰੱਖੀ ਸੀ ਗੁਲਾਬ ਜਾਮਣ ਦੀ ਕਾਲੀ।
ਜ਼ਿਆਦਾ ਲਾਲਚ ਨਹੀਂ ਕੀਤਾ।
ਉਦੋਂ ਭੀੜ ਵੀ ਘੱਟ ਸੀ ਨਾ ਜਦੋਂ ਤੁਸੀਂ ਖਾਧੇ, ਹੁਣ ਤਾਂ ਭੀੜ। ਭੂਆ, ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਆ? ਠੀਕ ਠਾਕ? ਵਧੀਆ।
ਠੀਕ ਠਾਕ ਜੀ?
ਹੱਥ ਲਾਓ।
ਬੇਬੇ ਰਿਸ਼ਤੇਦਾਰੀਆਂ 'ਚ ਮਿਲੀ ਜਾਂਦੀ ਆ।
ਸਾਰਿਆਂ ਨੂੰ ਮਿਲਣਾ।
ਲਓ, ਬੇਬੇ ਦੀ ਫੇਵਰਟ। ਭੂਆ ਜੀ, ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਵਧੀਆ।
ਹੋਰ ਠੀਕ ਠਾਕ? ਇਹ ਤਾਂ ਹੁਣ ਆਏ ਆਪਣੇ।
ਹੋਰ ਖੋਸਾ ਫੈਮਿਲੀ ਹੁਣ ਆਈ।
ਖੋਸਾ ਫੈਮਿਲੀ ਹੁਣ ਆਈ ਹੈ।
ਸਾਨੂੰ ਛੱਡ ਕੇ ਭੱਜ ਚੱਲੇ ਆ। ਹੋਰ ਪ੍ਰੋਗਰਾਮ ਤਾਂ ਵੇਖ ਗਏ।
ਨਹੀਂ, ਸਾਰੇ ਚੱਲੇ।
ਹੁਣ ਇੱਥੇ ਖਾ ਪੀ ਜਾ ਕੇ ਖਾਣੇ
ਦੀ ਸਤਿ ਸ੍ਰੀ ਅਕਾਲ।
ਖਾ ਲਏ, ਹੁਣ ਗਾਂਹ ਚੱਲੇ।
ਇੱਥੇ ਪਕੌੜੇ ਖਾ ਲਏ ਤੇ ਗਾਂਹ ਜਾ ਕੇ ਖਾਣੇ ਆ।
ਹਾਂਜੀ। ਜੱਪੂ, ਜੱਪੂ।
ਲੁਕ ਗਿਆ ਜੱਪੂ, ਲੁਕ ਗਿਆ। ਹੋਰ
ਭਾਈ, ਸਤਿ ਸ੍ਰੀ ਅਕਾਲ।
ਉੱਥੇ ਚੱਲੇ ਪ੍ਰੋਗਰਾਮ ਤੇ, ਜੇ ਮੁੱਕ ਨਾ ਗਿਆ।
ਵਾਲੇ ਮੈਨੂੰ ਲੱਗਦਾ ਉਧਰ ਸਮਾਪਤੀ ਹੋ ਜਾਣੀ ਜਦੋਂ ਨੂੰ ਆਪਾਂ ਪਹੁੰਚਣਾ।
ਸੱਦੇ ਵਾਲੇ ਆਪ ਨੂੰ ਸੱਦਿਆ ਕਿ ਨਹੀਂ?
ਸੱਦਿਆ ਤਾਂ ਹੀ ਚੱਲੇ ਆ। ਹਾਂਜੀ, ਕਿੱਥੇ ਪਹੁੰਚ ਗਏ?
ਸੱਦੇ ਵਾਲੇ ਪਹੁੰਚ ਗਏ ਆਦੀ ਭਰਜਾਈ ਦੇ ਘਰੇ। ਉਹਨੇ ਵੀ ਪ੍ਰੋਗਰਾਮ ਕੀਤਾ, ਉਹ ਵੀ ਵਿਚਾਰੀ ਬਾਹਰੋਂ ਆਈ ਹੈ।
ਐ ਪਹਿਲੀ ਵਾਰੀ ਆਏ ਤੇ ਚੱਲੀਏ ਫਿਰ।
ਪਹਿਲੀ ਵਾਰੀ ਉਹਨੇ ਕੀਤਾ।
ਚਲੋ ਤੁਸੀਂ ਉਤਰੋ, ਮੈਂ ਗੱਡੀ ਪਾਰਕ ਕਰਿਆ ਵਾਂ। ਤੇ ਪਕੌੜੇ ਇੱਥੇ ਵੀ ਪਕੌੜੇ ਘੱਟ ਖਾਣੇ। ਓਕੇ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਅੱਜ ਚੋਲੇ ਵਾਲਿਆਂ ਦੇ ਵੀ ਸੀ ਪ੍ਰੋਗਰਾਮ। ਹੋਰ ਫਿਰ ਮੰਮੀ ਆਂਦੀ ਨਹੀਂ, ਇਹਨਾਂ ਦੇ ਤਾਂ ਜਾਣਾ ਹੀ ਜਾਣਾ।
ਸਤਨਾਮ ਵਾਹਿਗੁਰੂ। ਤੁਸੀਂ ਸਾਰਿਆਂ ਨੇ ਪਕੌੜੇ ਉੱਥੇ ਵੀ ਖਾ ਲਏ ਤੇ ਇੱਥੇ ਆ ਕੇ ਵੀ ਖਾ ਲਏ ਜੀ।
ਤੁਸੀਂ ਵੀ ਇੱਕ ਤਾਂ ਖਾਦਾ ਹੀ ਆ, ਇੱਕ ਫਿੰਗਰ ਖਾਧੀ।
ਮੈਂ ਕੱਲ ਫਿੰਗਰ ਵਾਲਾ ਖਾਦਾ, ਹੁਣ ਫੇਰ ਦੁਬਾਰਾ ਕਹਿੰਦੇ ਉੱਥੇ ਜਾਣਾ। ਮੈਂ ਤਾਂ ਮਾਮੀ ਕਿੱਧਰ ਗਏ?
ਅਸੀਂ ਤਾਂ ਨੈਤੀ ਤੁਹਾਡੀ ਵੀਡੀਓ ਵੇਖ ਲੈਂਦੇ
ਮਾਮੇ ਦੇ ਸਿਸਟਰਸ।
ਗੈਸਟਾਂ 'ਚ ਮਿਲਦੇ ਹੀਰੋ ਤੋਂ।
ਆਓ ਜੀ।
ਬੇਬੇ ਮਿਲ ਲੈਣਾ ਹੁਣ ਸਾਰਿਆਂ ਨੂੰ। ਬੇਬੇ ਸਪੈਸ਼ਲ ਲੈ ਕੇ ਆਈ, ਬੇਬੇ ਕਹਿੰਦੀ ਉੱਥੇ ਜਾ ਕੇ ਆਉਣਾ ਮਾਮੇ ਕੋਲ।
ਹਾਂਜੀ। ਅਸੀਂ ਤਾਂ ਆਪ ਆਖਿਆ ਵੀ ਭਾਈ ਜਿੰਨੇ ਚਿਰ ਗਲਤੀ ਕਰ ਤੇਰੀਆਂ ਭੂਆ।
ਸਪੈਸ਼ਲ ਡਿਮਾਂਡ ਸੀ ਵੀ ਵਲੌਗ ਬਣਾ ਲਈ ਇੱਕ ਜਾ ਕੇ। ਹਾਂ, ਠੀਕ ਆ ਨਾ? ਸਤਿ ਸ਼੍ਰੀ ਅਕਾਲ ਜੀ।
ਇਹ ਦੁਬਾਰਾ ਮਿਲ ਰਹੇ ਹੋ ਕਿ?
ਨਹੀਂ, ਮੈਂ ਪਹਿਲੀ ਵਾਰ ਮਿਲੀ ਆ, ਪਹਿਲੀ ਵਾਰ ਮਿਲੀ ਆ, ਭੂਆ ਅੰਦਰ ਸੀ।
ਹਾਂਜੀ, welcome. ਸਤਿ ਸ਼੍ਰੀ ਅਕਾਲ ਜੀ।
ਉਹ ਮੈਨੂੰ ਕਹਿੰਦੀ ਆ ਮੈਨੂੰ ਅੱਛਾ ਵਲੌਗ ਚਾਹੀਏ, ਮੈਂ ਕਿਹਾ ਨਹੀਂ, ਹਲੇ ਮੇਰਾ ਟਾਈਮ ਨਹੀਂ ਲੱਗਾ ਮੈਨੂੰ।
ਆ ਬੇਬੇ ਦੀ ਇੱਕ ਭੈਣ ਲੁਕਦੀ ਫਿਰਦੀ ਆ। ਤੁਸੀਂ ਢੱਕਣਾ ਪਿਆ ਜੇ।
ਵੇ ਆਉਣ ਨੇਰੀਆਂ, ਵੇ ਜਾਣ ਨੇਰੀਆਂ।
ਪਿੰਡ ਦੇ ਵਿਚਾਲੇ ਗੱਲਾਂ ਹੋਣ ਤੇਰੀਆਂ।
ਹੈਂ? ਬੇਬੇ ਨੇ ਗਾਣਾ ਰੈਨੋਵੇਸ਼ਨ ਕਰ ਲਿਆ।
ਹਾਂ, ਬੜਾ ਸੋਹਣਾ ਆਉਂਦਾ ਬੇਬੇ ਨੂੰ ਮੋਟਰਸਾਈਕਲ
ਮੈਂ ਮੋਟਰਸਾਈਕਲ ਤੇ ਤਾਂ ਗੱਡੀਆਂ ਚਲਾਉਂਦੀ। ਮੈਂਬਰ ਘਰੇ ਕੋਈ ਹੁੰਦਾ ਘਰੇ ਨਹੀਂ। ਚੱਲ ਭਾਜੀ, ਸਮਾਨ ਤਾਂ ਫੜ।
ਆਥਣ ਸਵੇਰ ਇਹਨੇ ਸਾਡੇ ਦੀ ਲੱਗੀ।
ਅੱਛਾ ਜੀ। ਹਾਂਜੀ। ਹੋਰ ਸਿਹਤਾਂ ਠੀਕ ਠਾਕ ਨੇ?
ਹਾਂ, ਵਾਹਵਾ ਹੀ ਆ ਬਹੁਤ।
ਛਕ ਲਏ ਪਕੌੜੇ?
ਖਾ ਲਏ। ਬਿਮਾਰ ਹੋ ਜਾਂਦੀ ਮੈਂ ਇੰਨੇ ਕੁ। ਫੈਸ਼ਨ ਬਣ ਜਾਂਦੀ ਹੈ।
ਨਹੀਂ, ਬੇਬੇ ਕਹਿੰਦੇ ਮੈਂ ਚਲਾਉਣਾ ਹੈ।
ਦਹੀਂ, ਚੌਲ। ਤੁਸੀਂ ਨਹੀਂ ਖਾਣੇ? ਦਾਲ। ਐ ਇੱਧਰ, ਇੱਧਰ। ਐ।
ਭੂਆ ਦੇ ਹੁਣ ਲਿਫਾਫੇ ਵੇਖ ਲਓ ਕਿੰਨੇ ਫੜੇ ਭੂਆ ਨੇ।
ਰੋਟੀ ਰੂਟੀ ਖਾ ਲਈ ਏ?
ਹਾਂਜੀ, ਹਾਂਜੀ। ਪੇਟ ਪੂਜਾ ਕਰ ਲਈ, ਤੁਸੀਂ ਕਰ ਲਈ?
ਹਾਂਜੀ, ਹਾਂਜੀ, ਕਰ ਲਈ। ਅੰਕਲ ਸਪੈਸ਼ਲ ਗਰਮ ਰੋਟੀਆਂ ਲੈ ਕੇ ਆਏ ਆ ਆਂਟੀ ਲਈ।
ਆਪ ਵੀ ਅੰਕਲ ਨੇ ਖਾਣੀ।
ਹਾਂ।
ਬਹੁਤ ਪਤਲੀਆਂ ਪਤਲੀਆਂ ਰੋਟੀਆਂ।
ਅੱਛਾ, ਮੈਚਿੰਗ ਕੀਤੀ ਹੋਈ ਆ, ਮੈਨੂੰ ਤਾਂ ਪਤਾ ਹੀ ਨਹੀਂ ਲੱਗਾ। ਉਹ
Happy birthday to you. Happy birthday to you. Happy birthday. Late ਹੋ ਗਏ ਤੁਸੀਂ।
ਅਸੀਂ ਵੇਖੀ ਜਾਂਦੇ ਹਾਂ।
ਬੇਬੇ ਅੰਦਰ? ਇਹ ਸਿੱਟੂ ਵੇਖੀ ਕੇਕ ਆ ਜੀ। ਇਹਨੇ ਕੇਕ ਸਿੱਟਣਾ। ਆ ਚੱਕ। ਬਰਥਡੇ ਉਹ ਨਿੱਕੇ ਕਾਕੇ ਦਾ, ਕਹਿੰਦਾ ਮੈਨੂੰ ਵੀ ਖਵਾ ਦਿਓ।
ਉਹ ਵੇਂਹਦਾ ਵਾ।
ਰੱਜ ਕੇ ਖਾਊਗਾ।
ਉਹ
ਮਿੱਠੇ ਦਾ ਬੜਾ ਸ਼ੌਕੀਨ ਆ ਉਹ।
ਉਹ ਵੀ ਕਹਿੰਦਾ ਮੈਨੂੰ ਦਿਓ।
ਇਹ ਆਓ।
ਉਹ ਰੋ ਪੈਂਦਾ।
ਹੋਰ ਖਵਾ ਦਿਓ।
ਓਏ, ਉਹਨੂੰ ਵਿਚਾਰੇ ਨੂੰ ਖਵਾ ਦਿਓ। ਹਾਂਜੀ, ਚੱਲੀਏ ਘਰਾਂ ਨੂੰ।
ਹੁਣ ਤਾਂ ਜਾਣਾ ਫਿਰਨਾ ਹੈ, ਉੱਥੋਂ ਪਕੌੜੇ ਖਾ, ਉੱਥੇ ਪਕੌੜੇ ਖਾ।
ਉਹ ਤਾਂ ਆਂਹਦੇ ਅੱਜ ਰਹੋ, ਅੱਜ ਵਧੀਆ
ਉਹ ਤਾਂ ਬੜਾ ਜ਼ੋਰ ਲਾਉਂਦਾ, ਪੰਮੋ ਦੇ ਤੇ ਫੁੱਫੜ ਦਾ ਬੜਾ ਜ਼ੋਰ ਲਾਉਂਦੇ ਸੀ।
ਓਕੇ ਬੇਬੇ, ਕਹਿ ਕਮੈਂਟ ਕਰ ਦੂ।
ਕੀ ਕਮੈਂਟ, ਜੀ ਤਾਂ ਕਰਦਾ ਨਹੀਂ ਜਾਣ ਨੂੰ, ਹੁਣ ਫੇਰ ਰਹਿ ਗਏ।
ਚਲੋ ਵੀ ਹੁਣ ਕਰਦੇ ਇੱਥੇ ਵਲੌਗ ਦੀ ਸਮਾਪਤੀ। ਜਲੇਬੀਆਂ ਜਲੂਬੀਆਂ ਚੱਕ ਲਈਆਂ, ਪਕੌੜੇ?
ਪਕੌੜੇ ਨਹੀਂ ਦਿੱਤੇ, ਜਲੇਬੀਆਂ ਹੀ ਕੱਲੀਆਂ।
ਓਕੇ, ਬਾਏ ਫਿਰ ਬੇਬੇ।
ਮੈਂ ਤਾਂ ਤੁਸੀਂ ਛੇਤੀ ਕੀਤੀ, ਮੈਂ ਪਕੌੜੇ ਆਪ ਆ ਕੇ ਲਿਆਉਣੇ ਸੀ।
ਚੰਗਾ, ਬਾਏ ਬਾਏ।
Bye bye.